ਤਾਂ ਪੀਆਰਟੀਸੀ ਦੇ ਕੱਚੇ ਕਾਮਿਆਂ ਦੇ ਲੀਡਰ ਤੇ ਉਹਨਾਂ ਦੇ ਮੈਂਬਰ ਲੰਘੀ ਰਾਤ ਰਿਹਾਅ ਕਰ ਦਿੱਤੇ ਗਏ ਨੇ। ਦੇਰ ਰਾਤ ਪਟਿਆਲਾ ਜੇਲ੍ਹ ਤੋਂ ਇਹਨਾਂ ਸਾਰੇ ਆਗੂਆਂ ਨੂੰ ਛੱਡ ਦਿੱਤਾ ਗਿਆ। ਦਰਅਸਲ ਹੜਤਾਲ ਦੇ ਦੌਰਾਨ ਪੁਲਿਸ ਨੇ, ਪਟਿਆਲਾ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਤੇ ਲੰਘੇ ਕੱਲ੍ਹ ਹੜਤਾਲ ਖਤਮ ਕੀਤੀ ਗਈ, ਜਿਸ ਤੋਂ ਬਾਅਦ ਦੇਰ ਰਾਤ ਇਹਨਾਂ ਸਾਰੇ ਹੀ ਲੀਡਰਾਂ ਤੇ ਇਸ ਕੱਚੇ ਕਾਮੇ ਯੂਨੀਅਨ ਦੇ ਮੈਂਬਰਾਂ ਨੂੰ ਜਿਹੜਾ ਉਹ ਛੱਡ ਦਿੱਤਾ ਗਿਆ। ਤਾਂ ਦੋ ਘੰਟਿਆਂ ਦੀ ਹੜਤਾਲ ਤੋਂ ਸ਼ੁਰੂ ਹੋਇਆ ਇਹ ਵਿਵਾਦ ਕਾਫੀ ਜ਼ਿਆਦਾ ਵਧਿਆ। ਕਿਲੋਮੀਟਰ ਸਕੀਮ ਦੇ ਟੈਂਡਰ ਦੇ ਖਿਲਾਫ ਦੋ ਘੰਟੇ ਦੇ ਲਈ ਹੜਤਾਲ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਯੂਨੀਅਨ ਦੇ ਆਗੂਆਂ ਨੂੰ ਡਿਟੇਨ ਕੀਤਾ ਗਿਆ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮਾਇਆ। ਪਟਿਆਲਾ ਦੇ ਵਿੱਚ ਕਾਫੀ ਜ਼ਿਆਦਾ ਤਣਾਅਪੂਰਨ ਮਾਹੌਲ ਦੇਖਣ ਵਿੱਚ ਮਿਲਿਆ ਤੇ ਹੁਣ ਲੰਘੇ ਕੱਲ੍ਹ ਜਦੋਂ ਹੜਤਾਲ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਖੋਲ੍ਹ ਦਿੱਤੀ ਗਈ ਤੇ ਉਸ ਤੋਂ ਬਾਅਦ ਦੇਰ ਰਾਤ ਪਟਿਆਲਾ ਜੇਲ੍ਹ ਦੇ ਵਿੱਚੋਂ ਇਹਨਾਂ ਸਾਰੇ ਹੀ ਲੀਡਰ ਤੇ ਮੈਂਬਰਾਂ ਨੂੰ, ਕੱਚੇ ਕਾਮਿਆਂ ਦੀ ਜਿਹੜੀ ਯੂਨੀਅਨ ਹੈ, ਉਹਨਾਂ ਨੂੰ ਛੱਡ ਦਿੱਤਾ ਗਿਆ। ਤੇ ਇੱਕ ਹੋਰ ਰਾਹਤ ਦੀ ਗੱਲ ਹੈ, ਪੰਜਾਬ ਦੇ ਵਿੱਚ ਅੱਜ ਬੱਸਾਂ ਆਮ ਦੇ ਵਾਂਗ ਚੱਲ ਰਹੀਆਂ ਨੇ। ਹਰ ਕੋਈ ਅੱਜ ਆਸਾਨੀ ਦੇ ਨਾਲ ਸਫ਼ਰ ਇਹਨਾਂ ਬੱਸਾਂ ਦੇ ਵਿੱਚ ਕਰ ਸਕਦਾ ਹੈ। ਤਾਂ ਇਹ ਦੇਰ ਰਾਤ ਦੀਆਂ ਤਸਵੀਰਾਂ ਨੇ ਜਦੋਂ ਇਹਨਾਂ ਸਾਰੇ ਕਾਮਿਆਂ ਦੇ ਮੈਂਬਰ ਅਤੇ ਲੀਡਰਾਂ ਨੂੰ ਜਿਹੜਾ ਰਿਹਾਅ ਕੀਤਾ ਗਿਆ, ਇਹਨਾਂ ਵੱਲੋਂ ਜਸ਼ਨ ਵੀ ਮਨਾਇਆ ਗਿਆ ਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਆਮ ਵਾਂਗ ਚੱਲ ਰਹੀਆਂ ਨੇ।
ਬਹੁਤ ਜਿਹੜੀ ਘਸੀਟਿਆ ਗਿਆ ਸਾਨੂੰ, ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸੁਨੇਹਾ ਪਹੁੰਚਿਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ, ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ, ਬਹੁਤ ਹੀ ਨਿੰਦਣਯੋਗ ਹਰਕਤ ਸੀਗੀ। ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ, ਅਪੀਲ ਵੀ ਕੀਤੀ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਦਸਤਾਰ ਲਾਹੀ ਗਈ, ਵਾਲਾਂ ਤੋਂ ਫੜ ਕੇ ਘੜੀਸਿਆ ਗਿਆ। ਮੇਰੇ ਕੋਲ ਕੇਸ ਵੀ ਮੇਰੇ ਪਏ ਨੇ, ਮੈਂ ਸਾਂਭੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਘਸੀਟ ਘਸੀਟਣ ਦੇ ਵਿੱਚ।
ਆਪਾਂ ਇਹ ਕਹਿ ਸਕਦੇ ਹਾਂ ਵੀ ਤਾਨਾਸ਼ਾਹੀ ਰਵੱਈਏ ਦੇ ਨਾਲ ਸਾਡੇ ਨਾਲ ਵਤੀਰਾ ਕੀਤਾ ਗਿਆ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਪ੍ਰੋਗਰਾਮ ਕਰਦੀਆਂ ਨੇ, ਸੰਘਰਸ਼ ਕਰਦੀਆਂ ਨੇ, ਹੜਤਾਲਾਂ ਮੁਜ਼ਾਹਰੇ ਕਰਦੀਆਂ ਨੇ, ਜਿਵੇਂ ਕਿ ਟੀਚਰ ਸਾਡੀਆਂ ਭੈਣਾਂ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੇ ਤੇ ਪਾਣੀ ਦੀਆਂ ਬੁਛਾੜਾਂ ਹੋਈਆਂ, ਸਾਡੇ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਗਏ। ਸਾਡੇ ਸਾਥੀ ਹੁਣ ਵੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ, ਨਜ਼ਰਬੰਦ ਕੀਤੇ ਹੋਏ ਨੇ। ਅਸੀਂ ਓਨਾ ਤੱਕ ਚੁੱਪ ਨਹੀਂ ਬੈਠਾਂਗੇ ਜਿੰਨਾ ਤੱਕ ਸਾਡੇ ਸਾਥੀ ਬਹਾਲ ਨਹੀਂ ਹੋਣਗੇ ਤੇ ਡਿਊਟੀਆਂ ਤੇ ਨਹੀਂ ਪੈਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਿਪਟਾਰਾ ਨਹੀਂ ਕਰਦੀ।